ਮਾਨਜੋ ਡੀਜੀਪੀ ਪੰਜਾਬ ਸ਼੍ਰੀ ਗੌਰਵਜਾਦਵ ਜੀ ਉਹਨਾਂ ਦੀ ਹਾਜ਼ਰੀ ਤਾਂ ਤੇ ਮਾਨਜੋ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਦੀ ਹਾਜ਼ਰੀ ਤਾਂ ਤੇ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਆਪਣੀ ਜੰਗ ਛੇੜੀ ਹੋਈ ਹੈ ਉਹਦੀ ਲੜੀ ਵਿੱਚ ਇੱਕ ਕ੍ਰਾਸ ਬਾਰਡਰ ਨਾਰਕੋ টেরਰ ਮੋਡਿਊਲ ਬਸਟ ਹੋਇਆ ਇੱਕ 42 ਨੰਬਰ ਮਕਦਮਾ ਦਰਜ ਹੋਇਆ ਸੀ ਜੋਬਨ ਜੋ ਬੰਦਾ ਲੜਕਾ ਫੜਿਆ ਗਿਆ ਸੀਗਾ 7 ਤਰੀਕ ਨੂੰ ਉਸ ਕੋ 290 ਗ੍ਰਾਮ ਹਿਰੋਇਨ ਗ੍ਰਹਿ ਲਈ ਸੀ ਉਹਦੀ ਲੜੀ ਵਿੱਚ ਫਿਰ ਇੱਕ ਜਿਵੇਂ ਪਹਿਲਾਂ ਵੀ ਸੀਪੀ ਸਾਹਿਬ ਨੇ ਤੁਹਾਨੂੰ ਗ੍ਰੀਫ ਕੀਤਾ ਸੀਗਾ ਇੱਕ ਕਰਨਦੀਪ ਜਾਦਵ ਮਕੇਸ਼ ਜਾਦਵ ਔਰ ਸਾਜਨ ਸਿੰਘ ਇਹ ਖੰਡਵਾਲਾ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਬਿਹਾਰ ਤੋਂ ਨੇਪਾਲ ਭਜਨ ਦੀ ਫਰਾਕ ਵਿੱਚ ਗਫਤਾਰ ਕੀਤਾ ਗਿਆ ਸੀ ਇਹਨਾਂ ਨੂੰ ਵੀ ਬੜੀ ਮਿਹਨਤ ਨਾਲ ਪੁਲਿਸ ਨੇ ਫੜਿਆ ਸੀਗਾ ਔਰ ਇਹ ਉਸ ਤੋਂ ਬਾਅਦ ਇੱਕ ਗੁਰਬਖਸ਼ ਸਿੰਘ ਉਹ ਵੀ ਇਹਨਾਂ ਦਾ ਸਾਥੀ ਫੜਿਆ ਗਿਆ ਸੀਗਾ ਉਹ 18 ਤਰੀਕ ਨੂੰ ਕਰਨਦੀਪ ਜਾਦਵ ਹੈਗਾ ਇਹਦੇ ਕੋਲ ਇੱਕ ਕਲੋਵ ਵਹਿਰਨ ਰਿਕਵਰ ਹੋਈ ਹੈ ਔਰ ਇੱਕ ਪਿਸਟਲ ਬੱਤੀ ਬੋਰ ਦਾ ਦੋ ਰਾਉਂਡ ਔਰ ਕਵਰ ਕੀਤੇ ਨੇ ਔਰ ਜਿਹੜੀ ਸਾਰੀ ਕਾਰਵਾਈ ਹੋਈ ਹੈ ACP ਬੇਸ ਸ਼ਿਵਦਰਸ਼ਨ ਸਿੰਘ ਔਰ SHO ਸ਼ਾਟਾ ਗਨੋਤ ਕੁਮਾਰ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਔਰ ਇਹ ਜਿਹੜਾ ਮੋਡੀਕਲ ਹੈਗਾ ਇਹ ਪਾਕਿਸਤਾਨ ਬਾਰਡਰ ਜਿਹੜਾ ਹੈਗਾ ਰਮਦਾਸ ਉਹ ਡੇਰਾ ਬਪਨ ਨਾਨਕ ਸਾਈਡ ਉਥੋਂ ਇਹ ਪਾਕਿਸਤਾਨ ਲਿੰਕਸ ਦਾ ਡਰੋਨ ਦੇ ਰਾਹੀਂ ਸਾਰਾ ਕੁਝ ਆਉਂਦਾ ਸੀਗਾ ਔਰ ਇਹ ਜਿਹੜਾ ਉਹ ਜਿਹੜਾ ਕਰਨ ਜਾਦਵ ਹੈਗਾ ਸਟਿਲ ਔਨ ਰਿਮਾਂਡ ਹੈ ਬਾਕੀ ਫਰਦਰ ਇਹਦੀ ਪੁਸ਼ਕਿਸ਼ ਚੱਲਦੀ ਹੈ ਔਰ ਇੱਕ ਹੋਰ ਕੇਸ ਹੈਗਾ ਔਰ ਇਸੇ ਤਰ੍ਹਾਂ ਇੱਕ ਹੋਰ ਕੇਸ ਹੈਗਾ ਡੰਡਾ ਦਾ ਰਹਿਣ ਵਾਲਾ ਹੈਗਾ ਉਹਦੇ ਕੋਲ ਵੀ 1 ਕਿਲੋ 10 ਗ੍ਰਾਮ ਹੀਰਨ ਮਿਲੀ ਹੈ ਇੰਸਪੈਕਟਰ ਨੀਰਜ ਕੁਮਾਰ ਜਿਹੜੇ ਕੈਂਠਾ ਨੇ ਲੱਗੇ ਨੇ ਗਵਾਲ ਮੰਡੀ ਤੋਂ ਇਹਨੂੰ ਗਫਤਾਰ ਕੀਤਾ ਔਰ ਇਹ ਇਹ ਨੂੰ ਅਸੀਂ ਰਮਾਨ ਲੈ ਕੇ ਥੋੜੀ ਪੁਸ਼ਕਿਸ਼ ਕਰ ਰਹੇ ਹਾਂ ਉਹ ਬੈਕਵਰਡ ਫਾਰਵਰਡ ਲਿੰਕੇਜ ਸਾਰੇ ਪਤਾ ਕਰਾਂਗੇ ਕਿ ਜਿਹੜੇ 2 2 ਕਿਲੋ 10 ਗ੍ਰਾਮ ਹੀਰਨ ਮਿਲੀ ਹੈ ਔਰ ਇੱਕ ਪਿਸਟਲ ਹੈ ਬਹੁਤ ਵਧੀਆ ਅਚੀਵਮੈਂਟ ਹੈ ACP ਵੈਸਟਰਨ ਦੀ ਨਿਗਰਾਨੀ ਚ ਸਾਰੇ ਕੀਤੀ ਗਈ ਹੈ ਔਰ ਰਮਾਨ ਜੋ ਸ਼੍ਰੀ ਗੁਰਪ੍ਰਸਾਦ ਜੀ ਪੁੱਲਰ ਕਮਿਸ਼ਨਰ ਹਮਸਰ ਉਹਨਾਂ ਦੀ ਹਦਾਇਤਾਂ ਤੇ ਜਿਹੜੀ ਲਗਾਤਾਰ ਕਾਰਵਾਈ ਜਾਰੀ ਹੈ ਅਜਿਹਾ ਜਿਹੜੇ ਮਾਰੇ ਅਨਸਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ ਹੋਰ ਵੀ ਜਿਹੜਾ ਇਸ ਤਰ੍ਹਾਂ ਦਾ ਨੈਟਵਰਕ ਹੈਗਾ ਉਹਨੂੰ ਬ੍ਰੇਕ ਕੀਤਾ ਜਾਗਿਆ ਗੈਰ ਕਾਨੂੰਨੀ ਹੈ ਲਾਇਸੈਂਸ ਇਤ ਕੋਈ ਨਹੀਂ ਇਹਦੇ ਤੱਕ ਪਹਿਲਾ ਕੇਸ ਵੀ ਹੈਗਾ ਜੀ ਦੂਜੇ ਬੰਦੇ ਨਹੀਂ ਅਜੇ ਪਹਿਲਾ ਅਨਪੁਇਟਰੇਸ ਨਹੀਂ ਕਿੱਥੇ ਸਭ ਦੇਣ ਜਾਣੀ ਜਿਹੜੀ ਕਿੱਥੇ ਕਰਨੀ ਸੀ ਇਹਨੇ ਉਹ ਸਾਰੀ ਸਾਰੀ ਹੁਣ ਫਰਦਰ ਸਾਰੀ ਚੱਲ ਰਹੀ ਹੈ ਬਾਕੀ ਰਿਕਵਰ ਹੋ ਗਈ ਸੀ ਹੁਣ ਸਾਰਾ ਅੱਗੇ ਅੱਗੇ ਸਾਰਾ ਨੈਟਵਰਕ ਸਾਨੂੰ ਕਾਫੀ ਚ ਚੀ ਲੀਡਸ ਮਿਲੀਆਂ ਹੈਗੀਆਂ ਕਿ ਇਹਨੂੰ ਦੇਣਾ ਸੀ ਕਿੱਥੋਂ ਲਿਆਂਦਾ ਸੀ ਉਹ ਅਸੀਂ ਫਰਦਰ ਉਹਨੂੰ ਚੈੱਕ ਕਰ ਰਹੇ ਹਾਂ ਉਹ ਫਿਰ ਇਹ ਡਿਸਕਲੋਜ਼ ਨਹੀਂ ਕਰ ਸਕਦਾ ਇਹ ਵੀ ਪਾਕਿਸਤਾਨ ਦੇ ਨਾਲ ਇਹਨਾਂ ਦੇ ਸਮਗਰਾਂ ਨੂੰ ਲਿੰਕ ਹੈ ਉਹਨਾਂ ਦੇ ਥਰੂ ਆਈ ਹੈ ਇਹੇ ਕੰਮ ਹੈ ਛੋ ਉਹ ਮਿਦੜੀਆਂ ਵੇਰਾਂ ਕਰਦੇ ਪਰ ਨਾਲ ਇਸ ਕੰਮ ਚ ਅਨਵੋਲਵ ਹੋ ਗਏ ਕਿੰਨੀ ਉਮਰ ਹੋਈ ਇਹ 22 ਸਾਲ ਦੀ ਉਮਰ ਹੈ ਇਹ ਆਪਣੇ ਫਾਜ਼ਲ ਦਾ ਰਾਜ ਮਿਸਤਰੀ ਹੈ ਉਹਦੇ ਨਾਲ ਇਹ ਕੰਮ ਕੰਮ ਕਰਦਾ ਸੀ ਉਹ ਵੀ 22 23 ਸਾਲ ਦਾ ਮੁੰਡਾ ਹੈ ਤੇ ਕੇਸ ਜਿਹੜੇ ਹੈਗਾ ਉਹ ਤੁਹਾਨੂੰ ਆਲਰੇਡੀ ਸੀਪੀ ਸਾਹਿਬ ਨੇ ਦੱਸਿਆ ਹੋਇਆ ਉਹਨਾਂ ਦੇ ਦੋ ਦੋ ਮੁਕਦਮੇ ਦਰਜ ਨੇ ਔਰ ਦੋਨੇ ਫੜੇ ਜਾ ਚੁੱਕੇ